ਦੀ ਬਹੁਤ ਬਹੁਤ ਧੰਨਵਾਦ ਜੀ ਅੱਜ ਅਸੀਂ ਹਿਆਤਨਗਰ ਦੇ ਪਿੰਡ ਵਿੱਚ ਪਹੁੰਚੇ ਆ ਜੀ ਮੇਰੇ ਨਾਲ ਹਲਕਾ ਚਾਰਜ ਗੁਰਦਾਸਪੁਰ ਫਰੀਦ ਰਾਮਰ ਬੈਲ ਜੀ ਪਹਿਲਾਂ ਪਹੁੰਚੇ ਆ ਜੀ ਬੈਕ ਸਾਹਿਬ ਦੀ ਗਵਾਹੀ ਦੇ ਵਿੱਚ ਅੱਜ ਅਸੀਂ ਇੱਥੇ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ ਜੋ ਕਿ ਵਿਕਾਸ ਕਾਰਜਾਂ ਦੇ ਕੰਮ ਨੇ ਵੱਖਰੇ ਵੱਖਰੇ ਕੰਮ ਲਗਭਗ 2 ਕਰੋੜ ਤੇ 80 ਲੱਖ ਦੇ ਜਿਹੜੇ ਕੰਮ ਆ ਉਸ ਪਿੰਡ ਹਿਆਤਨਗਰ ਦੇ ਵਿੱਚ ਅੱਜ ਸ਼ੁਰੂ ਕਰਾਵਾਂਗੇ ਕਾਫੀ ਸਮੇ ਤੋਂ ਕਿ ਇੱਥੇ ਲੋਕ ਨੇ ਉੱਥੇ ਸੜਕਾਂ ਰੁੱਟੀਆਂ ਸੀ ਮੰਨ ਲਓ ਕਿ ਰੋਡ ਦਾ ਕੰਮ ਸੀ ਉਹਨਾਂ ਦੇ ਸੀਵਰੇਜ ਦਾ ਕੰਮ ਸੀ ਵੱਖ-ਵੱਖ ਕੰਮ ਆ। ਸਮੁੱਚੀ ਪੰਚਾਇਤ ਨਾਲ ਅਸੀਂ ਮੀਟਿੰਗ ਕੀਤੀ ਸੀ ਬੈਲ ਸਾਹਿਬ ਨੇ ਮੀਟਿੰਗ ਕੀਤੀ ਸੀ। ਔਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਇੰਪਰੂਵਮੈਂਟ ਟਰਸਟ ਪਿੰਡਾਂ ਦੇ ਵਿੱਚ ਆ ਕੇ ਆਪ ਖੁਦ ਆ ਕੇ ਕੰਮ ਕਰਵਾ ਰਹੀ ਹੈ। ਕਿਉਂਕਿ ਇਹ ਡਿਮਾਂਡ ਪਿੰਡਾਂ ਵੱਲੋਂ ਨਹੀਂ ਸੀ ਗਈ ਗਈ ਆਈ। ਇਹ ਡਿਮਾਂਡ ਇੰਪਰੂਵਮੈਂਟ ਟਰਸਟ ਨੇ ਨਾਲ ਬੈਲ ਸਾਹਿਬ ਦੇ ਨਾਲ ਮਿਲ ਕੇ ਪਿੰਡਾਂ ਨੂੰ ਆਪਣੇ ਹਾਇਤ ਨਗਰ ਨੂੰ ਕਿਹਾ ਸੀ ਤੁਕ ਤੁਸੀਂ ਆਪਣੇ ਕੰਮ ਦੱਸੋ ਅਸੀਂ ਆ ਤੁਹਾਡੇ ਕੰਮ ਕਰਾਉਣਾ ਚਾਹੁੰਦੇ ਹਾਂ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨਜ ਦੀ ਅਗਵਾਈ ਵਿੱਚ ਅਸੀਂ ਇਹ ਕੰਮ ਜਿਹੜੇ ਆ ਵਧੀਆ ਕਰਾਂਗੇ ਪਿੰਡ ਨੂੰ ਇੱਕ ਸਮਾਰਟ ਸਿਟੀ ਬਣਾ ਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਇਹਨੂੰ ਲੈ ਕੇ ਆਵਾਂਗੇ ਇੱਕ ਡੈਮੋ ਪੇਸ਼ ਕਰਾਂਗੇ ਕਿ ਇੱਕ ਚੰਗੇ ਪਿੰਡ ਦੇ ਵਿੱਚ ਇਹਨੂੰ ਲੈ ਕੇ ਆਵਾਂਗੇ ਅੱਜ ਮੇਰਾ ਜੱਦੀ ਪਿੰਡ ਹੈ ਪਿੰਡ ਯਾਤਨਗਰ ਔਰ ਇਹ ਸਾਡੀ ਪਰਿਵਾਰ ਦੀ ਕਰਮ ਭੂਮੀ ਵੀ ਆ ਔਰ ਇਸ ਧਰਤੀ ਨੇ ਬਹੁਤ ਖੁਸ਼ ਪਰਿਵਾਰ ਨੂੰ ਦਿੱਤਾ ਕਮਾ ਸਮਈਨਾ ਮਿੱਤਰੋ ਬਹੁਤ ਕੁਛ ਕਿਤੋਂ ਲਿਆ ਹੋਵੇ ਕਿ ਉਹਨੂੰ ਵਾਪਸ ਕਰਨ ਦਾ ਵੀ ਡਿਊਟੀ ਬਣ ਜਾਂਦੀ ਆ ਮੈਂ ਦਿਲ ਦੀਆਂ ਗਰਾਈਆਂ ਤੋਂ ਆਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਔਰ ਉੱਚੇ ਤੌਰ ਤੇ ਮੇਰੇ ਨਾਲ ਆਜਾਏ ਸਾਡੇ ਇੰਪਰੂਵਮੈਂਟ ਟਾਊਨ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਵੀਵ ਸ਼ਰਮਾ ਜੀ ਜਿਨ੍ਹਾਂ ਨੇ ਮੈਂ ਸਮਝਣਾ ਵੀ ਤੰਦੇ ਹੀ ਦਿਖਾ ਕੇ ਹਿੰਮਤ ਕਰਕੇ ਜਿਹੜਾ ਇੰਪਰੂਵਮੈਂਟ ਫੰਡਸ ਦਾ ਪੈਸਾ ਉਹ ਨਗਰਾਂ ਤੋਂ ਬਾਅਦ ਪਿੰਡਾਂ ਦੇ ਵਿੱਚ ਉਹਨਾਂ ਦੇ ਵਿਕਾਸ ਲਈ ਖਰਚ ਕਰਨ ਦਾ ਫੈਸਲਾ ਕੀਤਾ ਔਰ ਗੁਰਦਾਸਪੁਰ ਹਲਕੇ ਦਾ ਇਹ ਪਿੰਡ ਯਾਤ ਨਗਰ ਇਹਨਾਂ ਨੇ ਅਡਾਪਟ ਕੀਤਾ ਸੀਗਾ ਔਰ ਇਹਦੇ ਤੇ ਤਕਰੀਬਨ 2 ਕਰੋੜ 81 ਲੱਖ ਰੁਪਏ ਦੇ ਅਜ ਕੰਮ ਜਿਹੜੇ ਨੇ ਉਹ ਸ਼ੁਰੂ ਕਰਵਾਉਣ ਜਾ ਰਹੇ ਆ ਔਰ ਇਹ ਕੰਮ ਐਸੇ ਨੇ ਕਿ ਜਿਹੜੇ ਹਰ ਚੀਜ਼ ਭਾਵੇਂ ਛੱਪੜ ਦੀ ਗੱਲ ਹੋਵੇ ਭਾਵੇਂ ਰੀਟੇਨਿੰਗ ਵਾਲ ਦੀ ਗੱਲ ਹੋਵੇ ਪਾਵੇ ਸਟਰੀਟ ਲਾਈਟ ਦੀ ਗੱਲ ਹੋਵੇ ਪਾਵੇ ਡਿਸਪੈਂਸਰੀ ਦੇ ਵਿੱਚ ਕਮਰਾ ਪਾਉਣ ਦੀ ਗੱਲ ਹੋਵੇ ਪਾਵੇ ਟਾਇਲਾਂ ਦੀ ਗੱਲ ਹੋਵੇ ਪਾਵੇ ਸਪੋਰਟਸ ਦੀ ਗੱਲ ਹੋਵੇ ਪਾਵੇ ਜਿਮ ਦੀ ਗੱਲ ਹੋਵੇ ਇੱਕ ਚਾਰੇ ਪਾਸੇ ਵਿਕਾਸ ਜਿਹੜਾ ਇਸ ਨਗਰ ਦਾ ਹੋਊਗਾ ਔਰ ਇਹ ਨਗਰ ਇਸ ਤੋਂ ਬਾਅਦ ਇੱਕ ਪਿੰਡ ਨਹੀਂ ਲੱਗੂਗਾ ਸ਼ਹਿਰ ਦਾ ਰੂਪ ਧਾਰਨ ਕਰੂਗਾ ਸੋ ਮੈਂ ਦਿਲ ਦੀਆਂ ਗਰਾਈਆਂ ਤੋਂ ਚੇਅਰਮੈਨ ਸਾਹਿਬ ਇੰਪਰੂਵਮੈਂਟ ٹرسٹ ਤੇ ਉਹਨਾਂ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੰਪਰੂਵਮੈਂਟ ਫੰਡ ਨੂੰ ਇਸ ਸਮਰਥ ਬਣਾਇਆ ਕਿ ਜਿਹੜਾ ਇੰਪਰੂਵਮੈਂਟ ਫੰਡ ਪਿਛਲੇ ਸਾਲਾਂ ਦੇ ਵਿੱਚ 10-12 ਕਰੋੜ ਰੁਪਏ ਤੱਕ ਦਾ ਸੀਮਤ ਰਹਿ ਗਿਆ ਸੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਪਾਰਦਰਸ਼ਤਾ ਨਾਲ ਇਮਾਨਦਾਰੀ ਨਾਲ ਕੰਮ ਕਰਕੇ ਉਹ ਇੰਪਰੂਵਮੈਂਟ ਫੰਡ 100 ਕਰੋੜ ਦਾ ਬਣਿਆ ਔਰ ਉਹਦੇ ਵਿੱਚੋਂ ਅੱਜ 2 ਕਰੋੜ 81 ਲੱਖ ਰੁਪਇਆ ਆਜਾਦਨਗਰ ਦੇ ਵਿੱਚ ਲੱਗਣ ਜਾ ਰਿਹਾ ਸੋ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਦਲਾਅ ਆਇਆ ਸੀਗਾ ਅੱਜ ਉਹ ਬਦਲਾਅ ਜਿਹੜਾ ਉਹ ਸਾਹਮਣੇ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਦੇ ਇਹੋ ਜੀਆਂ ਗੱਲਾਂ ਹੋਈਆਂ ਨਹੀਂ ਸੀਗੀਆਂ ਜਿਹੜੀਆਂ ਅੱਜ ਸਰਕਾਰ ਜਿਹੜੀ ਆ ਕਰ ਰਹੀ ਆ ਸੋ ਇਹ ਜਿਹੜਾ ਕੰਮ ਅੱਜ ਤੋਂ ਸ਼ੁਰੂ ਹੋਊਗਾ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਅਫਸਰ ਸਾਹਿਬਾਨ ਵੀ ਨੇ ਔਰ ਇਸ ਨਗਰ ਦੇ ਸਰਪੰਚ ਸਾਹਿਬ ਅਨੰਕਾਰ ਸਿੰਘ ਜੀ ਔਰ ਮੈਂਬਰ ਸਾਹਿਬਾਨ ਔਰ ਮੇਰੇ ਸਾਰੇ ਇਲਾਕਾ ਵਾਸੀ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਚੇਅਰਮੈਨ ਸਾਹਿਬ ਵੀ ਜਿਨੇ ਵੀ ਆਪਣੇ ਕੰਮ ਕਰਨ ਵਾਲੀ ਐਗਜ਼ੀਕਿਊਟਿਵ ਏਜੰਸੀਜ਼ ਨੇ ਉਹਨਾਂ ਨੂੰ ਤਨਦੇਹੀ ਦੇ ਨਾਲ ਇਹ ਹਦਾਇਤਾਂ ਦੇ ਦਿਓ ਵੀ ਕੰਮ ਮਿਆਰੀ ਹੋਵੇ ਕੰਮ ਵਧੀਆ ਹੋਵੇ ਔਰ ਸਮੇਂ ਸਿਰ ਉਹ ਕੰਮ ਜਿਹੜਾ ਉਹ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਉਹਦੀ ਜਿਹੜੀ ਸਹੂਲਤ ਆ ਮਿਲ ਸਕੇ ਸੋ ਮੈਂ ਅ ਅੱਜ ਪੰਚਾਇਤ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਇਹਦੇ ਲਈ ਐਨਓਸੀ ਵੀ ਦਿੱਤੀ ਔਰ ਲੋਕਾਂ ਨੂੰ ਇਹ ਕੰਮ ਵਾਸਤੇ ਯਤਨਸ਼ੀਲ ਰਹੇ ਇਹਦੇ ਨਾਲ ਕਿਉਂਕਿ ਜਿਹੜਾ ਕੰਮ ਹੋਊਗਾ ਉਹ ਟੈਕਨੀਕਲ ਨੋ ਹਾਊ ਦੇ ਥੱਲੇ ਹੋਊਗਾ ਕਿਉਂਕਿ ਇੰਪਰੂਵਮੈਂਟ ਦੱਸਦੇ ਆਪਣੇ ਇੰਜੀਨੀਅਰ ਨੇ ਐਗਜ਼ੈਕਟਿਵ ਇੰਜੀਨੀਅਰ ਐਸ ਡੀ ਹੋਆ ਜੋ ਹਰ ਲੈਵਲ ਦੇ ਉੱਪਰ ਕਿਤੇ ਨਾ ਕਿਤੇ ਸੁਪਰਵਾਈਜ਼ਨ ਔਰ ਅਬਜ਼ਰਵੇਸ਼ਨ ਜਿਹੜੀ ਆ ਉਹ ਫੈਕਟਿਵ ਰਹੂਗੀ ਸੋ ਕੰਮ ਜਿਹੜਾ ਉਹ ਮਿਆਰੀ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਜਿਹੜੀ ਆ ਮੈਨੂੰ ਲੱਗੀਆਂ ਔਰ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨੇ ਇਹ ਸਾਬਤ ਕਰਤਾ ਕਿ ਜਿਹੜਾ ਇੱਕ ਦੂਰੀ ਭਾਵੇਂ ਯਾਦਨਗਰ ਤੇ ਗਰਦਾਸਪੁਰ ਦੀ ਦੋ ਜਾਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਸੀ ਪਰ ਜ਼ਿੰਦਗੀਆਂ ਦੇ ਵਿੱਚ ਦੂਰੀ ਜਿਹੜੀ ਸੀ ਉਹ ਬਹੁਤ ਵੱਡੀ ਸੀਗੀ ਅੱਜ ਉਸ ਦੂਰੀ ਨੂੰ ਖਤਮ ਕਰਕੇ ਲੋਕਾਂ ਦਾ ਸਰਬਪੱਖੀ ਵਿਕਾਸ ਜਿਹੜਾ ਇਸ ਨਗਰ ਦਾ ਸ਼ੁਰੂ ਹੋਣ ਜਾ ਰਿਹਾ ਹੈ ਤੋਂ ਪਰਮੇਸ਼ਰ ਕਿਰਪਾ ਕਰੇ ਇੱਕ ਵਾਰੀ ਫੇਰ ਜਲਦੀਆਂ ਗਰਾਈਆਂ ਤੋਂ ਪੰਜਾਬ ਸਰਕਾਰ ਦਾ ਔਰ ਇੰਪਰੂਵਮੈਂਟ ਦੱਸਦਾ ਧੰਨਵਾਦ ਕਰਦਾ